ਹੈਲੋ ਦੋਸਤੋ, ਮੈਂ ਕੁਲਦੀਪ ਸਿੰਘ ਅੱਜ ਖੰਨਾ ਵਿਖੇ ਪਹੁੰਚ ਚੁੱਕੇ ਹਾਂ ਅਤੇ ਅੱਜ ਅਸੀਂ ਖੰਨਾ ਦੁਸਹਿਰਾ ਤੁਹਾਨੂੰ ਲਾਈਵ ਦਿਖਾਉਣਾ ਸੀਗਾ। ਅਤੇ ਮੈਂ ਪਹਿਲਾਂ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਦੁਸਹਿਰਾ ਮਨਾਇਆ ਜਾਂਦਾ ਹੈ, ਇਹਦਾ ਕੀ ਮਹੱਤਵ ਆ, ਕਿਉਂਕਿ ਇਸ ਦਿਨ ਸ੍ਰੀ ਰਾਮਚੰਦਰ ਜੀ ਨੇ ਰਾਵਣ ਉੱਤੇ ਜਿੱਤ ਪ੍ਰਾਪਤ ਕੀਤੀ ਸੀਗੀ ਅਤੇ ਇਹ ਬੁਰਾਈ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਕਰਕੇ ਇਹ ਦੁਸਹਿਰਾ ਮਨਾਇਆ ਜਾਂਦਾ ਹੈ। ਅਤੇ ਅੱਜ ਤੁਹਾਨੂੰ ਅਸੀਂ ਖੰਨੇ ਦੁਸਹਿਰਾ ਦਿਖਾ ਰਹੇ ਹਾਂ ਅਤੇ ਤੁਸੀਂ ਇਹ ਲਾਈਵ ਦੇਖ ਸਕਦੇ ਹੋ। ਤੁਸੀਂ ਕੁੰਭਕਰਨ, ਮੇਘਨਾਥ ਅਤੇ ਰਾਵਣ ਦੇ ਪੁਤਲੇ ਦੇ। ਸ੍ਰੀ ਰਾਮਚੰਦਰ ਜੀ ਨੇ ਰਾਵਣ ਉੱਤੇ ਜਿੱਤ ਪ੍ਰਾਪਤ ਕੀਤੀ ਸੀਗੀ ਅਤੇ ਇਹ ਬੁਰਾਈ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਮੰਨ ਕੇ ਇਹ ਤਿਉਹਾਰ ਮਨਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਦੀ ਚਹਿਲ ਪਹਿਲ ਕਿੰਨੀ ਵਧੀਆ, ਰੌਣਕ ਵਗੈਰਾ, ਲੋਕ ਘੁੰਮਣ ਫਿਰਨ ਆਉਂਦੇ ਨੇ ਮੇਲੇ ਉੱਤੇ ਅਤੇ ਆਪਣਾ ਨਵਾਂ ਨਵਾਂ ਸਮਾਨ ਜੋ ਵੀ ਲੈਣਾ ਹੁੰਦਾ ਹੈ ਲੈ ਕੇ ਜਾਂਦੇ ਨੇ। ਤੁਹਾਨੂੰ ਹੁਣ ਸਾਰੇ ਮੇਲੇ ਦੇ ਅਸੀਂ ਦਰਸ਼ਨ ਕਰਵਾਉਂਦੇ ਹਾਂ। ਦੋਸਤੋ, ਇੱਥੇ ਬਹੁਤ ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਨੇ ਅਤੇ ਬੱਚਿਆਂ ਨੂੰ ਬਹੁਤ ਉਤਸ਼ਾਹ ਹੁੰਦਾ ਦੁਸਹਿਰੇ ਦਾ, ਜਿਸ ਵਿੱਚ ਬੱਚੇ ਖੇਡਣਾ ਲਾਈਕ ਕਰਦੇ ਨੇ, ਘੁੰਮਣਾ ਫਿਰਨਾ, ਖਾਣਾ ਪੀਣਾ ਅਤੇ ਇੱਥੇ ਸਾਰੀਆਂ ਚੀਜ਼ਾਂ ਦੀ ਵਿਵਸਥਾ ਹੈਗੀ ਆ। ਅਤੇ ਮੈਂ ਤੁਹਾਨੂੰ ਸਾਰਾ ਰੋਡ ਮੈਪ ਦੇ ਅਨੁਸਾਰ ਦਿਖਾਵਾਂਗਾ, ਤੁਸੀਂ ਦੇਖ ਸਕਦੇ ਹੋ। ਹੈਲੋ ਕੁਲਵਿੰਦਰ ਜੀ, ਹੋਰ ਠੀਕ ਠਾਕ ਹੋ? ਹਾਂਜੀ ਹਾਂ, ਤੁਸੀਂ ਖੰਨਾ ਵਿਖੇ ਦੁਸਹਿਰਾ ਦੇਖ ਰਹੇ ਹੋ। ਤੁਹਾਨੂੰ ਇੱਥੇ ਸ਼ੋਪਸ ਵਗੈਰਾ ਤੋਂ ਵੀ ਘੁਮਾਉਂਦੇ ਹਾਂ ਅਸੀਂ, ਜਾਂ ਸ਼ੋਪਸ ਆਉਣਗੇ ਗਾਹਾਂ। ਦੁਕਾਨਾਂ ਸੱਜ ਚੁੱਕੀਆਂ ਨੇ ਇੱਥੇ। ਹਾਂਜੀ, ਅਤੇ ਥੋੜ੍ਹੀ ਦੇਰ ਵਿੱਚ ਚਹਿਲ ਪਹਿਲ ਬੱਚਿਆਂ ਦੀ ਸ਼ੁਰੂ ਹੋ ਜਾਵੇਗੀ। ਤੁਸੀਂ ਖਾਣ ਪੀਣ ਦੀ ਦੁਕਾਨਾਂ, ਜਿੱਦਾਂ ਕਿ ਆਈਸਕ੍ਰੀਮ ਦੀ ਦੁਕਾਨ, ਗੋਲ ਗੱਪਿਆਂ ਦੀਆਂ ਦੁਕਾਨਾਂ ਦੇਖ ਸਕਦੇ ਹੋ।
ਹੋਰ ਵੀਰ ਜੀ, ਠੀਕ ਠਾਕ ਹੋ? ਹੋਰ ਵੀਰ ਜੀ, ਕੀ ਹਾਲ ਚਾਲ ਆ?
ਹਾਂਜੀ ਹਾਂਜੀ ਠੀਕ ਠਾਕ।
ਤੁਸੀਂ ਵੀ ਅੱਜ ਦੁਸਹਿਰਾ ਮਨਾਉਣ ਆਏ ਹੋ?
ਹਾਂਜੀ ਹਾਂਜੀ, ਸਾਰਾ ਮਨਾਉਣਾ ਜੀ।
ਹਾਂਜੀ ਹਾਂ, ਚਲੋ ਵਧੀਆ, ਬਹੁਤ ਵਧੀਆ। ਤੁਸੀਂ ਨਾਲ ਦੀ ਨਾਲ ਆਪਣਾ ਬਿਜ਼ਨਸ ਵੀ ਕਰਦੇ ਹੋ ਅਤੇ ਨਾਲ ਦੁਸਹਿਰਾ ਵੀ ਕਰਦੇ ਹੋ। ਹਾਂਜੀ ਹਾਂ, ਜ਼ਰੂਰ ਜੀ। ਅੱਜ ਤਾਂ ਵਧੀਆ ਸੇਲ ਲੱਗੀ ਤੁਹਾਡੀ, ਕਿਉਂਕਿ ਅੱਜ ਆਉਣਾ ਲੋਕਾਂ ਨੇ।
ਜੋ ਵੀ ਜੋ ਵੀ ਲਿਖਿਆ ਪਰਮਾਤਮਾ ਨੇ, ਉਹੀ ਹੋਣਾ ਜੀ।
ਠੀਕ ਹੈ ਜੀ, ਠੀਕ ਹੈ। ਹੋਰ ਤੁਸੀਂ ਦੱਸਣਾ ਚਾਹੋਗੇ ਕੋਈ ਦੁਸਹਿਰੇ ਬਾਰੇ?
ਦੁਸਹਿਰੇ ਵਾਲੇ ਬਹੁਤ ਵਧੀਆ ਹੋ ਰਿਹਾ ਦੁਸਹਿਰਾ ਜੀ ਭਾਜੀ, ਬਹੁਤ ਵਧੀਆ ਹੋ ਰਿਹਾ ਜੀ। ਅੱਜ ਸਮਰਾਲੇ ਸ਼ਹਿਰ ਤੋਂ ਆਏ ਆ ਸਪੈਸ਼ਲ ਦੇਖਣ ਵਾਲੇ, ਆਪਣੀ ਖੰਨੇ ਸ਼ਹਿਰ 'ਚ ਦੇਖਣ ਆਏ ਆ ਦੁਸਹਿਰਾ, ਨਾਲੇ ਸੋਡਾ, ਨਾਲੇ ਆਪਣੀਆਂ ਗੱਡੀਆਂ ਹੋਰ ਵੀ ਭਾਜੀ ਲੱਗੀਆਂ ਹੋਈਆਂ ਆ।
ਹਾਂਜੀ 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 ਹਾਂਜੀ। ਦੇਖੋ ਜੀ, ਕਿੰਨੀ ਦੂਰ ਤੋਂ ਦੁਸਹਿਰਾ ਦੇਖਣ ਆਏ ਨੇ ਤੇ ਨਾਲੇ ਆਪਣਾ ਇਹ ਕੰਮ ਵੀ ਕਰਦੇ ਨੇ।
ਹਾਂਜੀ ਹਾਂਜੀ
ਤੇ ਮੈਂ ਚਾਹੁੰਦਾ ਕਿ ਹਰ ਇੱਕ ਨੂੰ ਆਪਣੀ ਮਿਹਨਤ ਕਰਕੇ ਕੰਮ ਕਰਨਾ ਚਾਹੀਦਾ ਤੇ ਵੀਰ ਜੀ ਪੜ੍ਹੇ ਲਿਖੇ ਵੀ ਨੇ ਤੇ ਮਿਹਨਤ ਵੀ ਕਰਦੇ ਨੇ।
ਹਾਂਜੀ ਭਾਜੀ, ਆਪਾਂ ਮਿਹਨਤ ਵੀ ਕਰਦੇ ਹਾਂ, ਆਪਾਂ ਆਪਣਾ ਕੰਮ ਵੀ ਕਰਦੇ ਹਾਂ। ਆਪਾਂ ਪੰਜਾਬੀ ਭਾਈ ਹਾਂ ਜੀ। ਆਪਾਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ, ਆਪਣੇ ਹੱਕ ਦੀ ਰੋਟੀ ਖਾਓ, ਆਪਣੀ ਮਿਹਨਤ ਕਰਕੇ ਖਾਓ, ਠੀਕ ਹੈ ਜੀ।
ਹਾਂਜੀ ਹਾਂ,
ਆਪਣਾ ਜੋ ਵੀ ਪਰਮਾਤਮਾ ਨੇ ਜੋ ਵੀ ਦੋ ਟਾਈਮ ਦੀ ਰੋਟੀ ਦੇਈ ਜਾਵੇ, ਪਰਮਾਤਮਾ ਬਹੁਤ ਆ ਜੀ। ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
thank you ਵੀਰ ਜੀ। ਬਾਕੀ ਮੈਂ ਉਹ ਮੇਲਾ ਵੀ ਦਿਖਾ ਦਿੰਦਾ ਤੇ ਬਾਕੀ ਅੱਗੇ ਹੋਰ ਘੁੰਮ ਲੈਂਦੇ ਹਾਂ ਤੇ ਬਾਅਦ ਚ ਮਿਲਦੇ ਹਾਂ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਘੁੰਮੋ ਜੀ ਭਾਜੀ, ਵਧੀਆ ਠੰਡਾ ਪਿਲਾਉਂਦੇ ਹਾਂ, ਤੁਸੀਂ ਆਓ ਜ਼ਰੂਰ ਭਾਜੀ, ਸਰੋਵਰ ਤੁਹਾਨੂੰ ਪਿਲਾਉਂਦੇ ਹਾਂ ਜੀ।
ਹਾਂਜੀ ਹਾਂ, ਠੀਕ ਹੈ ਜੀ। ਨਹੀਂ ਬਸ ਵੀਰ ਜੀ, thank you ਵੀਰ ਜੀ, ਬਹੁਤ ਬਹੁਤ ਧੰਨਵਾਦ। ਫਿਰ ਮਿਲਦੇ ਹਾਂ ਅਗਾਂਹ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਸੀਗੇ ਵੀਰ ਜੀ ਸਮਰਾਲੇ ਤੋਂ ਸੀਗੇ, ਜਿਹੜੇ ਕਿ ਇੱਥੇ ਪੇਜਲ ਵਗੈਰਾ ਦੀ ਗੱਡੀ ਲਾਉਂਦੇ ਨੇ, ਜਿਹਦੇ 'ਚ ਕੋਲਡ ਡਰਿੰਕ ਵਗੈਰਾ ਹੁੰਦਾ, ਬੱਚਿਆਂ ਨੂੰ ਪੀਣ ਲਈ ਬਹੁਤ ਵਧੀਆ ਹੁੰਦਾ ਇਹ, ਕਿਉਂਕਿ ਜਦੋਂ ਠੀਕ ਹੈ। ਪਿੰਨ ਮੈਸੇਜ ਮੂਵ ਕਾਹਤੇ ਕਰੋ। ਇਹ ਬੱਚਿਆਂ ਦੇ ਖੇਡਾਂ ਦਾ ਸ- ਸਾਧਨ ਇੱਥੇ ਬੱਚੇ ਬੱਚੇ ਖੇਡਦੇ ਨੇ, ਬੱਚਿਆਂ ਦੇ ਇੰਜੋਏ ਦਾ ਸਾਧਨ ਇਹ। ਤੇ ਤੁਸੀਂ ਦੇਖ ਸਕਦੇ ਹੋ ਬੱਚੇ ਇੰਜੋਏ ਕਰ ਰਹੇ ਨੇ ਖੇਡਾਂ ਦਾ। ਖੰਨਾ ਦਾ ਦੁਸਹਿਰਾ ਬਹੁਤ ਹੀ ਵਧੀਆ ਤੇ ਮਹੱਤਵਪੂਰਨ ਮੰਨਿਆ ਜਾਂਦਾ। ਇੱਥੇ ਦੂਰੋਂ ਦੂਰੋਂ ਲੋਕ ਆ ਕੇ ਦੁਸਹਿਰਾ ਮਨਾਉਂਦੇ ਨੇ। ਦੁਕਾਨਾਂ ਸਜ ਚੁੱਕੀਆਂ ਨੇ ਤੇ ਦੁਸਹਿਰਾ ਦੇਖਣ ਵਾਲੇ ਲੋਕਾਂ ਦੀ ਭੀੜ ਆਉਣੀ ਸ਼ੁਰੂ ਹੋ ਚੁੱਕੀ ਆ। ਤੁਸੀਂ ਟਿੱਕੀਆਂ, ਗੋਲਗੱਪੇ ਆਦਿ ਦਾ ਵੀ ਮਜ਼ਾ ਲੈ ਸਕਦੇ ਹੋ।
ਹਾਂਜੀ, ਜੂਸ ਵਗੈਰਾ ਜਿਹਨਾਂ ਨੇ ਪੀਣਾ ਉਹਨਾਂ ਵਾਸਤੇ ਜੂਸ ਵੀ ਤਿਆਰ ਆ, ਪਰ ਜੇਬ ਹੌਲੀ ਕਰਨੀ ਪਊਗੀ, ਕਿਉਂਕਿ ਇਹੋ ਜਿਹੇ ਤਿਉਹਾਰਾਂ ਦੇ ਉੱਤੇ ਖਾਣਾ ਪੀਣਾ ਵੀ ਜ਼ਰੂਰੀ ਆ ਅਤੇ ਘੁੰਮਣਾ ਫਿਰਨਾ ਵੀ ਜ਼ਰੂਰੀ ਆ। ਲੋਕ ਇੰਜੋਏ ਕਰਦੇ ਨੇ ਪੂਰਾ। ਅਤੇ ਮੈਂ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ ਕਿ ਇੱਦਾਂ ਦੇ ਵਿਊ ਦੇਖਣ ਵਾਸਤੇ ਮੇਰਾ ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਅਤੇ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤਾਂ ਕਿ ਤੁਹਾਨੂੰ ਅਸੀਂ ਵਧੀਆ ਵਧੀਆ ਚੀਜ਼ਾਂ ਦਿਖਾ ਸਕੀਏ। ਬੱਚਿਆਂ ਦੇ ਖੇਡਾਂ ਦਾ ਸਮਾਨ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਬੱਚਿਆਂ ਦਾ ਖੇਡਾਂ ਦਾ ਸਮਾਨ, ਕਿਉਂਕਿ ਬੱਚਿਆਂ ਨੂੰ ਬਹੁਤ ਉਤਸ਼ਾਹ ਹੁੰਦਾ ਮੇਲੇ ਦਾ ਕਿ ਘੁੰਮਣਾ ਹੈ। ਤੁਹਾਨੂੰ ਹੋਰ ਬਹੁਤ ਸਾਰਾ ਸਮਾਨ ਦੇ ਦਰਸ਼ਨ ਕਰਾਵਾਂਗੇ। ਇੱਥੇ ਹਰ ਤਰ੍ਹਾਂ ਦਾ ਸਮਾਨ ਦੇਖ ਸਕਦੇ ਹੋ, ਗੰਨੇ ਅਤੇ ਰਸ ਦੀ ਰੇਹੜੀ, ਬੱਚਿਆਂ ਦੇ ਖੇਡਾਂ ਦਾ ਸਮਾਨ ਜ਼ਰੂਰ ਦੇਖ ਸਕਦੇ ਹੋ। ਅਸੀਂ ਘੁੰਮ ਕੇ ਦੂਜੀ ਸਾਈਡ ਵੱਲ ਜਾ ਕੇ ਦੇਖਾਂਗੇ ਕੋਈ। ਮੇਲੇ ਦੇ ਵਿੱਚ ਕਾਫੀ ਉਤਸ਼ਾਹ ਹੁੰਦਾ ਹੈ। ਜਿਵੇਂ ਜਿਵੇਂ ਦੁਪਹਿਰ ਤੋਂ ਬਾਅਦ ਸਮਾਂ ਬੀਤਦਾ ਜਾਊਗਾ, ਮੇਲੇ ਵਿੱਚ ਭੀੜ ਇਕੱਠੀ ਹੁੰਦੀ ਰਹਿੰਦੀ ਆ।
ਹਰ ਤਰ੍ਹਾਂ ਦੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਲੋਕ ਜ਼ਿਆਦਾਤਰ ਇੱਥੇ ਸ਼ਾਪਿੰਗ ਕਰਨ ਆਉਂਦੇ ਨੇ ਕਿਉਂਕਿ ਮੇਲੇ ਤੋਂ ਸਮਾਨ ਸਸਤਾ ਮਿਲ ਜਾਂਦਾ ਹੈ। ਲੇਡੀਜ਼ ਵਾਸਤੇ ਚੀਜ਼ਾਂ ਵੀ ਹੈਗੀਆਂ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਮਨੋਰੰਜਨ ਮੇਲਾ ਵੀ ਲੱਗਿਆ ਹੋਇਆ ਹੈ। ਇੱਥੇ ਤੁਸੀਂ ਬੱਚਿਆਂ ਵਾਸਤੇ ਚੰਡੋਲ ਦੇਖ ਸਕਦੇ ਹੋ, ਬੱਚਿਆਂ ਵਾਸਤੇ ਚੰਡੋਲ, ਸਪੈਕਸ ਵਗੈਰਾ ਵੀ ਦੇਖ ਸਕਦੇ ਹੋ ਤੁਸੀਂ। ਤੇ ਟੈਡੀ ਬੇਅਰਸ, ਲੇਡੀਜ਼ ਪਰਸ, ਬਹੁਤ ਸਾਰਾ ਸਮਾਨ ਆ ਜੋ ਲੇਡੀਜ਼ ਵਾਸਤੇ ਉਪਲਬਧ ਹੈਗਾ ਇੱਥੇ। ਟੀ ਸ਼ਰਟਸ ਵਗੈਰਾ ਵੀ ਬਣਾਈ ਜਾਂਦੀਆਂ ਨੇ। ਕਾਫੀ ਚਹਿਲ ਪਹਿਲ ਸ਼ੁਰੂ ਹੋ ਗਈ ਹੈ ਮੇਲੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਪਰਸ ਪਰਸ ਵਗੈਰਾ ਦੇਖ ਸਕਦੇ ਹੋ, ਲੇਡੀ ਪਰਸ, ਤੇ ਬਹੁਤ ਜ਼ਿਆਦਾ ਸਾਮਾਨ ਇੱਥੇ ਉਪਲਬਧ ਹੈਗਾ। ਤੁਸੀਂ ਇੱਥੇ ਆ ਕੇ ਦੁਸਹਿਰਾ ਦੇਖੋ ਤੇ ਇੰਜੋਏ ਕਰੋ ਖੰਨੇ ਦਾ ਦੁਸਹਿਰਾ। ਹਰ ਤਰ੍ਹਾਂ ਦਾ ਸਮਾਨ ਇੱਥੇ ਉਪਲਬਧ ਆ। ਲੇਡੀਜ਼ ਤੁਸੀਂ ਸਮਾਨ ਦੇਖ ਸਕਦੇ ਹੋ।
ਦੋਸਤੋ, ਕਮੈਂਟ ਕਰਕੇ ਦੱਸਣਾ ਤੁਹਾਨੂੰ ਦੁਸਹਿਰਾ ਕਿੱਦਾਂ ਦਾ ਲੱਗ ਰਿਹਾ ਸਾਰਾ ਜੋ ਵੀ ਹੈਗਾ। ਇੱਥੇ ਦਾ ਵਾਤਾਵਰਨ ਵੀ ਬਹੁਤ ਵਧੀਆ ਸ਼ੁੱਧ ਆ ਅਤੇ ਕਾਫੀ ਸਾਰੇ ਦੁਕਾਨਾਂ ਦੇਖ ਰਹੇ ਸਕਦੇ ਹੋ ਤੁਸੀਂ ਇੱਥੇ। ਹਜੇ ਤਾਂ ਟਾਈਮ ਹੀ ਸਿਰਫ ਨੌ ਵਜੇ ਨੇ, ਸ਼ਾਮ ਤੱਕ ਇੱਥੇ ਕਾਫੀ ਜ਼ਿਆਦਾ ਭੀੜ ਹੋ ਜਾਂਦੀ ਹੈ ਅਤੇ ਤੁਸੀਂ ਦੇਖ ਸਕਦੇ ਹੋ ਮੇਲਾ। ਚਲੋ ਹੁਣ ਦੂਜੇ ਪਾਸੇ ਵੀ ਘੁੰਮ ਲੈਂਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸਾਰੀ ਜਿੰਨੇ ਵੀ ਦੁਸਹਿਰਾ ਮਾਰਕੀਟ ਹੈਗੀ ਆ। ਇੱਥੇ ਵਧੀਆ ਵਧੀਆ ਪਕੌੜੇ ਵੀ ਪਕਾ ਰਹੇ ਲੋਕ, ਕਿਉਂਕਿ ਲੋਕ ਆ ਕੇ ਕੁਝ ਖਾਣਗੇ ਵੀ ਚੀਜ਼ਾਂ। ਤੁਸੀਂ ਦੇਖ ਸਕਦੇ ਹੋ ਬੱਚਿਆਂ ਵਾਲੀ ਚੀਜ਼ਾਂ ਅਤੇ ਬੱਚਿਆਂ ਵਾਸਤੇ ਦੁਕਾਨਾਂ ਵੀ ਦੇਖ ਸਕਦੇ ਹੋ। ਕਾਫੀ ਉਤਸ਼ਾਹ ਹੁੰਦਾ ਲੋਕਾਂ ਦੇ ਵਿੱਚ ਦੁਸਹਿਰੇ ਵਾਸਤੇ, ਤੁਸੀਂ ਦੇਖ ਸਕਦੇ ਹੋ। ਬੱਚਿਆਂ ਵਾਸਤੇ ਖੇਡਾਂ, ਘਰੇਲੂ ਸਮਾਨ ਦੀਆਂ ਜ਼ਰੂਰਤਾਂ, ਘਰੇਲੂ ਜ਼ਰੂਰਤਾਂ ਦਾ ਸਮਾਨ, ਸੌਰੀ ਮੈਂ ਕੁਛ ਘਰੇਲੂ ਜ਼ਰੂਰਤਾਂ ਦਾ ਸਮਾਨ ਦੇਖ ਸਕਦੇ ਹੋ। ਹਰ ਤਰ੍ਹਾਂ ਦਾ ਸਮਾਨ ਉਪਲਬਧ ਹੈ ਇੱਥੇ। ਤੁਸੀਂ ਗੰਨੇ ਦਾ ਰਸ ਵੀ ਪੀ ਸਕਦੇ ਹੋ। ਬੱਚਿਆਂ ਬਾਰੇ ਟੋਇਜ਼ ਦੇਖ ਸਕਦੇ ਹੋ, ਬੱਚਿਆਂ ਨੂੰ ਟੋਇਜ਼ ਦੀ ਬਹੁਤ, ਅਤੇ ਘਰੇਲੂ ਜ਼ਰੂਰਤਾਂ ਦਾ ਸਮਾਨ ਦੇਖ ਸਕਦੇ ਹੋ।
ਸਮਾਨ ਵੀ ਦੇਖ ਸਕਦੇ ਹੋ ਤੁਸੀਂ, ਹਰ ਤਰ੍ਹਾਂ ਦਾ ਆਰਟੀਫਿਸ਼ਲ ਸਮਾਨ, ਕੱਪ, ਬੱਚਿਆਂ ਦੇ ਖੇਡਾਂ ਦਾ ਸਮਾਨ ਦੇਖ ਸਕਦੇ ਹੋ, ਬੱਚਿਆਂ ਦਾ ਸਮਾਨ ਵੀ ਦੇਖ ਸਕਦੇ ਹੋ। ਹੋਰ ਵੀਰੇ ਠੀਕ ਠਾਕ ਹੋ? ਵਧੀਆ ਜੀ। ਹਾਂ, ਤੁਹਾਨੂੰ ਵੀ ਇੱਕ ਮਿੰਟ। ਹਾਂਜੀ, ਆਜੋ ਆਜੋ ਵੀਰ ਜੀ, ਆਜੋ ਇੱਧਰ, ਆਜੋ, ਇੱਧਰ ਆਜੋ। ਆਹ ਸਾਡੇ ਵੀਰ ਜੀ ਨੇ ਤੇ ਇਹਨਾਂ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇੱਧਰ ਆਜੋ ਵੀਰ ਜੀ। ਤੇ ਤੁਹਾਡਾ ਕਿਹੜਾ ਪਿੰਡ ਹੈ ਵੀਰ ਜੀ?
ਸੈਦਪੁਰਾ ਜੀ, ਭੜੀ ਨੌਰ ਖੇੜੀ ਨੌਰ ਸਿੰਘ ਜੀ।
ਵਧੀਆ ਬਹੁਤ। ਦੇਖੋ ਜੀ ਕਿੰਨੀ ਦੂਰ ਤੋਂ ਮਿਹਨਤ ਕਰਨ ਲਈ ਆਉਂਦੇ ਨੇ ਤੇ ਮੈਂ ਵੀ ਚਾਹੁੰਦਾ ਕਿ ਸਾਡੇ ਪੰਜਾਬੀ ਵੀਰ ਇੱਦਾਂ ਮਿਹਨਤ ਕਰਕੇ ਕਮਾਈ ਕਰਨ ਤੇ ਆਪਣੇ ਦਸਾਂ ਨੌਹਾਂ ਦੀ ਮਿਹਨਤ ਕਰਕੇ ਹੀ ਰੋਟੀ ਖਾਣ। ਤੇ ਇਹਨਾਂ ਵੀਰ ਜੀ ਵਾਸਤੇ ਤੁਸੀਂ ਜ਼ਰੂਰ ਦੁਆ ਕਰਨਾ ਕਿ ਇਹਨਾਂ ਦਾ ਕੰਮ ਦਿਨ ਦੁੱਗਣੀ ਤੇ ਰਾਤ ਦੁੱਗਣੀ ਤਰੱਕੀ ਕਰੇ। Thank you ਵੀਰ ਜੀ, ਧੰਨਵਾਦ।
ਧੰਨਵਾਦ।
ਆ ਬਾਬਾ ਜੀ ਵੀ ਦੁਕਾਨਾਂ ਵਗੈਰਾ ਲਾਉਂਦੇ ਹੋ? ਹਾਂਜੀ ਵੀ ਬਾਬਾ ਜੀ, ਇਹ YouTube ਤੇ ਲਾਈਵ ਚੱਲਦੇ ਹੋ ਤੁਸੀਂ ਜੀ? ਹਾਂ, YouTube ਤੇ ਲਾਈਵ ਚੱਲਦੇ ਹੋ ਤੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਜੀ। ਖੰਨੇ ਦਾ ਮੇਲਾ ਦੁਸਹਿਰਾ ਦਿਖਾ ਰਹੇ ਹਾਂ ਅਸੀਂ ਲੋਕਾਂ ਨੂੰ। ਹਾਂਜੀ ਹਾਂਜੀ ਹਾਂਜੀ। ਤੇ ਲਓ ਵੀ ਦੋਸਤੋ, ਦੋਸਤੋ ਹੁਣ ਤੁਹਾਨੂੰ ਖੰਨੇ ਦਾ ਦੁਸਹਿਰਾ ਸਾਰਾ ਤੁਹਾਨੂੰ ਦਰਸ਼ਨ ਕਰਵਾ ਦਿੱਤੇ ਨੇ। ਕਿੱਦਾਂ ਲੱਗਿਆ ਕਮੈਂਟ ਕਰਨਾ, ਮੇਰਾ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ thank you, ਧੰਨਵਾਦ ਜੀ।